پنجاب دے جمیاں نوں نت مہماں۔ سکندر دا دنیا جتن دا سپنا کدے نہ ٹٹدا، جے جہلم دے کنڈھے اوہنوں پنجابی پورس نہ ٹکردا۔ مغل راج دا انت کدے نہ ہوندا، جے بندہ سنگھ بہادر، مہاراجا رنجیت سنگھ تے ہری سنگھ نلوا ورگے سورمے اوہدے موہرے ہکاں تان کے نہ کھڑدے۔ فرنگی ہندوستان تے 100 سال ہور راج کردے، جے کوکا لہر، غدر لہر، کرتار سنگھ سرابھا، شہید اعظم بھگت سنگھ، سکھدیو، اودھم سنگھ، مدن لال ڈھینگرا، سیف الدین کچلو، لالا لاجپت رائے ورگے انکھیلے یودھے اس ظالم حکومت نال متھا نہ لاؤندے۔ ونڈ ہوئی ملک دی، سنتاپ ہنڈھایا پنجابیاں نے۔ اپنی بہادری ਲਈ ਮਸ਼ਹੂਰ ਪੰਜਾਬੀਆਂ ਨੇ بھارتی فوج وچ بھرتی ਹੋ ਕੇ انیکاں لڑائیاں لڑیاں تے دیش دی راکھی ਲਈ جاناں قربان کیتیاں۔ سن 1948، لانس نائک کرم سنگھ۔ سن 1962، صوبیدار جوگندر سنگھ۔ سن 1965، جنرل ہربخش سنگھ۔ سن 1971، جگجیت سنگھ اروڑا، کلدیپ سنگھ چاندپوری۔ سن 1999، صوبیدار کرنیل سنگھ تے ہور ان گنت پنجابیاں نے اپنیاں جاناں دی پرواہ نہ کردے ہوئے بہادری دی مثال پیش کیتی۔ اج اک وار فیر توں پنجابیاں دی انکھ تے حملہ ہویا ہے۔ اس وار حملہ کسے ابدالی نے نہیں، اکالی نے کیتا ہے۔ سکندر نے نہیں، سکندر سنگھ ملوکا نے کیتا ہے۔ کسے نادر شاہ نے نہیں، بادل صاحب نے کیتا ہے۔ اج سانوں لوڑ ہے اپنے وڈیاں ਦੇ پورنیاں ਤੇ ਚੱਲਦੇ ਹੋਏ ایہناں بھرشٹ لیڈراں ਦੇ خلاف کھڑے ہون دی، کیونکہ جو ਲੜਦੇ ਨਹੀਂ، جو ਲੜਨਾ ਨਹੀਂ ਚਾਹੁੰਦੇ، اوہ اکثر غلام بنا لئے ਜਾਂਦੇ ਹਨ۔
ਅੱਜ ਪੰਜਾਬ ਦੇ ਹਾਲਾਤ ਮੌਜੂਦਾ ਸਰਕਾਰਾਂ ਨੇ ਇਹੋ ਜਿਹੇ ਬਣਾ ਦਿੱਤੇ ਹਨ ਕਿ ਕੋਈ ਵੀ ਉਦਯੋਗਪਤੀ ਪੰਜਾਬ ਵਿੱਚ ਆਪਣਾ ਕਾਰੋਬਾਰ ਸਥਾਪਿਤ ਨਹੀਂ ਕਰਨਾ ਚਾਹੁੰਦਾ। ਸਗੋਂ ਪੰਜਾਬ ਵਿੱਚ ਸਥਾਪਿਤ ਹੋ ਚੁੱਕੀ ਇੰਡਸਟਰੀ ਨੂੰ ਵੀ ਬਾਹਰੀ ਸੂਬਿਆਂ ਵਿੱਚ ਲੈ ਜਾ ਰਹੇ ਹਨ। ਕੀ ਇਹਨਾਂ ਲੁਟੇਰਿਆਂ ਦੇ ਰਾਜ ਵਿੱਚ ਪੰਜਾਬ ਦਾ ਉਦਯੋਗਿਕ ਵਿਕਾਸ ਸੰਭਵ ਹੈ? ਸੁਖਬੀਰ ਬਾਦਲ ਕਹਿੰਦਾ ਹੈ ਕਿ ਅਸੀਂ ਪੰਜਾਬ 'ਚ ਪਿਛਲੇ 9 ਸਾਲਾਂ ਵਿੱਚ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਹੈ। ਫਿਰ ਜਿਨ੍ਹਾਂ ਨੌਕਰੀ ਮੰਗਦਿਆਂ ਨੌਜਵਾਨਾਂ ਤੇ ਪੁਲਿਸ ਤਸ਼ੱਦਦ ਢਾਹ ਰਹੀ ਹੈ, ਜਿਹੜੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ ਨੇ, ਜਿਹੜੇ ਪਾਣੀ ਵਾਲੀਆਂ ਟੈਂਕੀਆਂ ਤੇ ਚੜ੍ਹੇ ਫਿਰਦੇ ਨੇ, ਜਿਹੜੇ ਰੋਜ਼ ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰਦੇ ਨੇ, ਉਹ ਕੌਣ ਨੇ? ਜਿਵੇਂ ਜਿਵੇਂ ਯਾਰਾਂ ਦੀ ਗਿਣਤੀ ਵਧ ਰਹੀ ਹੈ, ਸਾਥੋਂ ਹੁੰਦੇ ਵਾਰਾਂ ਦੀ ਗਿਣਤੀ ਵਧ ਰਹੀ ਹੈ। ਮੈਨੂੰ ਤਾਂ ਹਰ ਪਾਸੇ ਬੇਰੁਜ਼ਗਾਰ ਦਿਸਦੇ, ਸਰਕਾਰ ਕਹਿੰਦੀ ਰੁਜ਼ਗਾਰਾਂ ਦੀ ਗਿਣਤੀ ਵਧ ਰਹੀ ਹੈ। ਨੌਕਰੀ ਮੰਗਣ ਤੇ ਸਿਕੰਦਰ ਸਿੰਘ ਮਲੂਕਾ ਵਰਗੇ ਲੀਡਰ ਨੌਜਵਾਨਾਂ ਦੀ ਕੁੱਟਮਾਰ ਕਰਦੇ ਹਨ। ਰੁਜ਼ਗਾਰ ਮੰਗਦੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਬਜਾਏ ਉਲਟਾ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਜਲੀਲ ਕਰਦੇ ਹਨ।
ਸਿੱਖਿਆ ਮੰਤਰੀ ਰੋਜ਼ ਲੰਘਦਾ, ਇਹਨਾਂ ਇਹ ਨਹੀਂ ਦਿਖਦਾ, ਦਾਅਵੇ ਕਰਦੇ, ਦਾਅਵੇ ਕਰਦੇ।
ਅਸੀਂ ਤਾਂ ਆਪਣੇ ਖੇਤਾਂ ਵਿੱਚ ਕਣਕ, ਝੋਨਾ ਤੇ ਨਰਮਾ ਬੀਜਿਆ ਸੀ, ਇਸ ਆਸ ਨਾਲ ਕਿ ਫਸਲ ਵੇਚ ਕੇ ਪਸ਼ੂਆਂ ਵਾਲਾ ਕੱਚਾ ਕੋਠਾ ਪੱਕਾ ਕਰਾਂਗੇ, ਵੱਡੀ ਧੀ ਦਾ ਵਿਆਹ ਕਰਾਂਗੇ, ਆੜ੍ਹਤੀਏ ਦਾ ਕਰਜ਼ਾ ਮੋੜਾਂਗੇ, ਬਾਪੂ ਦੇ ਅੱਖਾਂ ਦੇ ਮੋਤੀਏ ਦਾ ਆਪਰੇਸ਼ਨ ਕਰਵਾਵਾਂਗੇ। ਪਰ ਸਾਡੇ ਤਾਂ ਗਲਾਂ ਵਿੱਚ ਹਾਕਮਾਂ ਨੇ ਫੰਦੇ ਪਾ ਦਿੱਤੇ।
ਮੈਂ ਕੋਟੜਾ ਪਿੰਡ ਦੀ ਰਹਿਣ ਵਾਲੀ ਹਾਂ ਤੇ ਮੇਰੇ ਘਰ ਵਾਲੇ ਦਾ ਨਾਂ ਬਿੱਕਰ ਸਿੰਘ ਸੀ। ਉਹਨਾਂ ਦੇ ਕਰਜ਼ੇ ਦੇ ਬਾਬਤ ਪਰੇਸ਼ਾਨੀ ਦੇ ਵਿੱਚ ਤੇ ਉਹਨਾਂ ਨੇ ਆਪਦੀ ਆਤਮ ਹੱਤਿਆ ਕੀਤੀ ਹੈਗੀ। ਤੇ ਹੁਣ ਉਸ ਤੋਂ ਬਾਅਦ ਮੈਂ ਬੜੀ ਦੁਖੀ ਹਾਂ। ਬੱਚੇ ਪਾਲਣ ਪੋਸ਼ਣ ਮੈਥੋਂ ਨਹੀਂ ਹੁੰਦਾ ਹੈ। ਸਰਕਾਰ ਨੇ ਮੈਨੂੰ ਕੋਈ ਮਦਦ ਨਹੀਂ ਦਿੱਤੀ। ਮੈਂ ਬੜੀ ਤੰਗ ਹਾਂ ਇਸ ਕਾਰਨ ਤੋਂ।
ਅਸੀਂ ਖੇਤ ਜੋ ਖੁਸ਼ੀਆਂ ਬੀਜੀਆਂ, ਬਣ ਖੁਦਕੁਸ਼ੀਆਂ ਕਿਉਂ ਉੱਗੀਆਂ? ਇਹ ਰੁੱਤ ਹੈ ਕਿਹੜੇ ਤੌਰ ਦੀ, ਇਹ ਮੌਸਮ ਕਿਸ ਹਿਸਾਬ ਦਾ? ਰੱਬਾ ਕੀ ਦੱਸੀਏ ਹਾਲ ਪੰਜਾਬ ਦਾ, ਰੱਬਾ ਕੀ ਦੱਸੀਏ ਹਾਲ ਪੰਜਾਬ ਦਾ।
ਨਕਲੀ ਬੀਜ ਤੇ ਸਪਰੇਹਾਂ ਦੇ ਕੇ ਤੋਤਾ ਸਿੰਘ ਨੇ ਸਾਡੇ ਸੁਪਨੇ ਚੂਰੋ ਚੂਰ ਕਰ ਦਿੱਤੇ। ਉਲਟਾ ਅਕਾਲੀ ਆਗੂ ਬਲਵਿੰਦਰ ਸਿੰਘ ਭੂੰਦੜ ਤੇ ਸੇਵਾ ਸਿੰਘ ਸੇਖਵਾਂ ਸਾਨੂੰ ਇਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਖੇਤੀਬਾੜੀ ਤੇ ਸਪਰੇਅ ਨਹੀਂ ਕਰਨੀ ਆਉਂਦੀ।
ਮੈਨੂੰ ਇੱਕ ਮਿੰਟ ਆ ਦੇਖ, ਸਾਡੀ ਕਣਕ ਆ, ਅਸੀਂ ਕਹਿੰਦੇ ਸਿੱਟਿਆ, ਕੋਈ ਨਹੀਂ ਪੁੱਛਦਾ। ਜਿਹੜਾ ਦੁਕਾਨਦਾਰ ਆ, ਜੇ 5 ਦੀ ਮੋਮਬੱਤੀ ਹੋਵੇ, 10 ਦੀ ਵੇਚਦਾ। ਸਾਡਾ ਕਿਸਾਨਾਂ ਦਾ ਕੋਈ ਨਹੀਂ। ਉਹ ਬੜਾ ਲੱਖ ਕਰਿਆ। ਹਾਂ, ਆਈ ਪਿੰਡਾਂ ਤੋਂ ਹਾਂ, ਕੋਈ ਨਹੀਂ, ਪਿੰਡਾਂ ਤੋਂ ਆਉਂਦੇ, ਰੱਬ ਤੋਂ ਬਲੇ।
ਤੇ ਉੱਪਰੋਂ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਲਈ ਬੀਬੀ ਜਗੀਰ ਕੌਰ ਇਹ ਆਖਦੀ ਹੈ ਕਿ ਵਧੀਆ ਹੈ ਕਿਸਾਨ ਮਰ ਰਹੇ ਨੇ, ਉਹਨਾਂ ਦੇ ਘਰ ਵਾਲਿਆਂ ਨੂੰ ਮੁਆਵਜ਼ਾ ਤਾਂ ਮਿਲੇਗਾ। ਉਹ ਸਾਡੇ ਹਾਲਾਤਾਂ ਦਾ ਮਜ਼ਾਕ ਉਡਾਉਂਦੀ ਹੈ।
ਉਹ ਸਰਕਾਰ ਕੀ ਕਰੇ ਜੀ? ਸਰਕਾਰਾਂ ਨੂੰ ਲੋਕੀ ਕਹਿ ਦਿੰਦੇ ਜੀ, ਉਹ ਮਰ ਗਿਆ ਹੁਣ। ਮੈਂ ਤਾਂ ਕਹਿੰਦੀ ਫਿਰ ਘਰ ਵਾਲੇ ਤੇ ਚੰਗਾ ਹੋ ਗਿਆ, 250 ਰੁਪਇਆ ਉਹਨੂੰ ਮਿਲਦਾ ਸੀ, ਉਹਨਾਂ ਗੁਜ਼ਾਰਾ ਨਹੀਂ ਸੀ, ਹੁਣ ਲੱਖ ਰੁਪਇਆ ਕਰ ਮਿਲ ਗਿਆ, ਡੀਸੀ ਸਾਹਿਬ ਨੇ ਦੇ ਦਿੱਤਾ। ਇਹ ਮੈਂ ਕਹਿੰਦੀ ਘਰ ਦੇ ਕਹਿੰਦੇ ਹੁਣ ਚੰਗਾ ਸਗੋਂ ਕੋਈ ਹੋਰ ਵੀ ਜੀ ਮਰੇ ਤਾਂ ਚੰਗੇ।
ਕੀ ਆਮ ਪੰਜਾਬੀ ਕਿਸਾਨ ਦੀ ਜ਼ਿੰਦਗੀ ਦਾ ਕੋਈ ਮੁੱਲ ਨਹੀਂ? ਚਿੱਟਾ ਜਿਹੜਾ ਕਦੇ ਸ਼ਾਂਤੀ ਦਾ ਸੁਨੇਹਾ ਦਿੰਦਾ ਸੀ, ਅੱਜ ਸਾਡੇ ਪੰਜਾਬੀਆਂ ਲਈ ਇਹ ਚਿੱਟਾ ਮੌਤ ਦਾ ਸੁਨੇਹਾ ਦੇਣ ਲੱਗ ਪਿਆ ਹੈ। ਚਿੱਟੇ ਨੇ ਸੱਚੀਓਂ ਹੀ ਚਾਰੇ ਪਾਸੇ ਸ਼ਾਂਤੀ ਹੀ ਸ਼ਾਂਤੀ ਕਰ ਦਿੱਤੀ ਹੈ। ਪਿੰਡਾਂ ਦੇ ਪਿੰਡ ਤੇ ਘਰਾਂ ਦੇ ਘਰ ਸ਼ਾਂਤ ਕਰ ਦਿੱਤੇ ਹਨ। ਹੁਣ ਨਾ ਕੋਈ ਜਿਉਣ ਵਾਲਾ ਰਿਹਾ ਤੇ ਨਾ ਕੋਈ ਰੋਣ ਵਾਲਾ ਰਿਹਾ। ਚਿੱਟੇ ਨੇ ਪਤਾ ਨਹੀਂ ਕਿੰਨੇ ਹੀ ਚਿੱਟੇ ਕਫਨ ਵਿਛਾ ਕੇ ਕਿੰਨੀਆਂ ਹੀ ਰੰਗਦਾਰ ਚੁੰਨੀਆਂ ਨੂੰ ਚਿੱਟਾ ਬਣਾ ਦਿੱਤਾ ਹੈ।
ਹਾਏ ਵੇ ਰੱਬਾ, ਵੇ ਮੈਂ ਮਰ ਗਈ, ਮਰ ਗਿਆ ਮੁਲਕ ਵੇ ਨਸ਼ਾ ਵੇਚਣ ਵਾਲਾ। ਵੇ ਮਰ ਗਿਆ ਮੁਲਕ ਨਸ਼ਾ ਵੇਚਣ ਵਾਲਾ, ਤੁਹਾਡਾ ਬੇੜਾ ਗਰਕ। ਵੇ ਲੋਕੋ, ਤੁਹਾਡਾ ਬੇੜਾ ਗਰਕ। ਵੇ ਮੇਰੇ ਪੁੱਤ ਦਾ ਘਰ ਜਾ, ਹਾਏ ਮੈਂ ਮਰ ਗਈ ਲੋਕੋ,
ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ 28 ਸਾਲਾ ਨੌਜਵਾਨ ਪੁੱਤ ਮਨਜੀਤ ਦੇ ਕਫਨ ਤੇ ਉਸ ਦਾ ਪਿਓ ਨਿਕੰਮੀ ਸਰਕਾਰ ਨੂੰ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਦੁਹਾਈ ਪਾਉਂਦਾ ਹੈ। ਹੱਦ ਹੋਵੇ ਵੀ ਕਿਉਂ ਨਾ, ਜਦੋਂ ਪੰਜਾਬ ਦਾ ਮਾਲ ਮੰਤਰੀ ਬਿਕਰਮ ਮਜੀਠੀਆ ਖੁਦ ਹੀ ਨਸ਼ੇ ਦਾ ਮਾਲ ਸਪਲਾਈ ਕਰ ਰਿਹਾ ਹੋਵੇ।
ਮੇਰਾ ਬੱਚਾ ਵੀ, ਬੜਾ ਬੇਟਾ ਨਸ਼ਾ ਨੂੰ ਲੱਗ ਗਿਆ ਜੀ, ਬਹੁਤ ਜ਼ਿਆਦਾ ਨਸ਼ਾ ਕਰਦਾ ਗਾ। ਛੋਟਾ ਬੇਟਾ ਜੀ, ਉਹਦੀ ਪੜ੍ਹਾਈ ਵਿਚਾਲੇ ਰਹਿ ਗਈ ਜੀ, ਪਲੱਸ 2 ਕੀਤੀ ਹੋਈ ਆ, ਉਹ ਬਹੁਤ ਗਾਹਾਂ ਪੜ੍ਹਨਾ ਚਾਹੁੰਦਾ ਜੀ। ਮੈਂ ਬਹੁਤ ਜ਼ਿਆਦਾ ਦੁਖੀ ਹਾਂ ਜੀ, ਉਹਨੂੰ ਦੇਖ ਕੇ ਮੇਰਾ ਭੁੱਬ ਨਿਕਲ ਜਾਂਦੀ ਆ। ਪਰ ਮੈਥੋਂ ਮੇਰੀ ਬੇਨਤੀ ਸੁਣੀ ਜਾਵੇ ਜੀ, ਨਸ਼ਿਆਂ ਨੂੰ ਜਮੀ ਬੰਦ ਕੀਤਾ ਜਾਵੇ ਜੀ। ਮੈਂ ਬਹੁਤ ਦੁਖੀ ਹਾਂ।
ਨੌਬਤ ਤਾਂ ਇੱਥੋਂ ਤੱਕ ਆ ਗਈ ਹੈ ਕਿ ਅੱਜ ਪੰਜਾਬ ਵਿੱਚ ਮੁੰਡੇ ਤੇ ਕੁੜੀਆਂ ਲਈ ਨਸ਼ਾ ਛਡਾਉਣ ਵਾਲੇ ਕੇਂਦਰਾਂ ਨੂੰ ਵੀ ਬਾਦਲ ਸਾਹਿਬ ਆਪਣੀ ਪ੍ਰਾਪਤੀ ਦੱਸ ਰਹੇ ਹਨ। ਅੱਜ ਪੰਜਾਬ ਦੀਆਂ ਮਾਵਾਂ ਦੀਆਂ ਦੁਆਵਾਂ ਬਦਲ ਗਈਆਂ ਹਨ। ਜਿਹੜੀ ਮਾਂ ਆਪਣੇ ਲਾਡਲੇ ਪੁੱਤ ਨੂੰ ਵਿਦੇਸ਼ਾਂ ਤੋਂ ਘਰ ਬਣਾਉਣ ਲਈ ਵਾਸਤੇ ਪਾਉਂਦੀ ਸੀ, ਅੱਜ ਉਹੀ ਮਾਂ ਆਪਣੇ ਪੁੱਤ ਨੂੰ ਪੰਜਾਬ ਤੋਂ ਦੂਰ ਰਹਿ ਕੇ ਨਸ਼ੇ ਤੋਂ ਬਚਣ ਦੀ ਦੁਹਾਈ ਪਾਉਂਦੀ ਹੈ।
ਪੁੱਤ ਪਰਦੇਸੀਆ ਵੇ ਆਈਂ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ੍ਹ ਵਗਦਾ। ਪੁੱਤ ਪਰਦੇਸੀਆ ਵੇ ਆਈਂ ਨਾ ਪੰਜਾਬ, ਇੱਥੇ ਨਸ਼ਿਆਂ ਦਾ ਹੜ੍ਹ ਵਗਦਾ।
ਜ਼ੁਲਮ ਦੇ ਖਿਲਾਫ ਲੜਾਈ ਲੜਨ ਲਈ ਮਸ਼ਹੂਰ ਪੰਜਾਬ ਅੱਜ ਖੁਦ ਹੀ ਸੱਤਾ ਦੇ ਨਸ਼ੇ ਵਿੱਚ ਚੂਰ ਸੱਤਾਧਾਰੀ ਆਗੂਆਂ ਦੀ ਗੁੰਡਾਗਰਦੀ ਅੱਗੇ ਇਸ ਕਦਰ ਬੇਬਸ ਹੋ ਗਿਆ ਹੈ ਕਿ ਆਪਣੀ ਲਾਡਲੀ ਧੀ ਦੀ ਇੱਜ਼ਤ ਬਚਾਉਣ ਦੀ ਕੋਸ਼ਿਸ਼ ਦਾ ਮੁੱਲ ਪੰਜਾਬ ਪੁਲਿਸ ਦਾ ਇੱਕ ਥਾਣੇਦਾਰ ਆਪਣੀ ਜਾਨ ਦੇ ਕੇ ਚੁਕਾਉਂਦਾ ਹੈ। ਇਸ ਤੋਂ ਸ਼ਰਮਨਾਕ ਗੱਲ ਉਦੋਂ ਹੋਈ ਜਦੋਂ ਭਰੇ ਬਾਜ਼ਾਰ ਵਿੱਚ ਉਸ ਦੀ ਲਾਸ਼ ਤੇ ਖੜ੍ਹੇ ਹੋ ਕੇ ਅਕਾਲੀ ਗੁੰਡਿਆਂ ਨੇ ਆਪਣੇ ਆਕਾ ਬਿਕਰਮ ਮਜੀਠੀਆ ਦੇ ਨਾਂ ਦੇ ਨਾਅਰੇ ਲਾਏ। ਅੱਜ ਬਾਦਲਾਂ ਦਾ ਹੰਕਾਰ ਇਸ ਕਦਰ ਵੱਧ ਗਿਆ ਹੈ, ਇਹਨਾਂ ਦੀਆਂ ਬੰਦੇ ਖਾਣੀਆਂ ਬੱਸਾਂ ਨੂੰ ਆਮ ਲੋਕਾਂ ਨੂੰ ਕੁਚਲਣ ਦਾ ਪਰਮਿਟ ਮਿਲ ਚੁੱਕਿਆ ਹੈ ਤੇ ਉਹ ਬੇਬਸ ਲਾਸ਼ਾਂ ਨੂੰ ਜਾਨਵਰਾਂ ਵਾਂਗ ਘੜੀਸਣ ਤੋਂ ਬਾਅਦ ਬੋਲੀ ਲਾਉਂਦੇ ਹਨ। ਗੁੰਡਾਗਰਦੀ ਦਾ ਆਲਮ ਇਹ ਹੈ ਕਿ ਕਾਨੂੰਨ ਬਣਾਉਣ ਵਾਲੀ ਵਿਧਾਨ ਸਭਾ ਦੀ ਮਰਿਆਦਾ ਵੀ ਲੀਰੋ ਲੀਰ ਕਰ ਦਿੱਤੀ ਗਈ।
ਤੂੰ ਬਹਿ ਜਾ, ਤੂੰ ਬਹਿ ਜਾ, ਤੇਰੀ ਭੈਣ। ਮੋਛਾ, ਕੀ ਕਰ ਲੇਗਾ ਤੂੰ?
ਧੀਆਂ ਭੈਣਾਂ ਦੀ ਰਾਖੀ ਲਈ ਕਾਨੂੰਨ ਬਣਾਉਣ ਦੀ ਬਜਾਏ ਧੀਆਂ ਭੈਣਾਂ ਨੂੰ ਗਾਲ੍ਹਾਂ ਕੱਢ ਕੇ ਮੰਤਰੀ ਮਜੀਠੀਏ ਨੇ ਖੁਦ ਹੀ ਪੰਜਾਬੀਆਂ ਦੀ ਅਣਖ ਨੂੰ ਵੰਗਾਰਿਆ ਹੈ। ਸੱਤਾ ਦੇ ਨਸ਼ੇ ਵਿੱਚ ਅਕਾਲੀ ਇਸ ਕਦਰ ਚੂਰ ਹੋ ਗਏ ਹਨ।